ਸਰ, ਇੱਕ ਤਾਂ ਬੀਜ ਬਦਲ ਗਏ ਝਾੜ ਜ਼ਿਆਦਾ ਲੈਣ ਵਾਸਤੇ।
ਠੀਕ ਹੈ।
ਉੱਤੋਂ ਪੈਸਟੀਸਾਈਡ ਇਫੈਕਟ ਆ ਗਿਆ।
ਠੀਕ ਹੈ।
ਉੱਤੋਂ ਜਿਹੜੀਆਂ ਮੌਸਮੀ ਸਬਜ਼ੀਆਂ ਸੀ, ਮੌਸਮੀ ਫਲ ਸੀ, ਉਹ 12 ਮਹੀਨੇ ਚੱਲਣ ਲੱਗ ਗਏ।
ਹੂੰ ਹੂੰ ਹੂੰ
ਉੱਤੋਂ ਵੈਰਾਈਟੀ ਆਫ ਫੂਡ ਹੋ ਗਿਆ।
ਠੀਕ ਹੈ।
ਕੰਮ ਅੱਗੇ ਫਿਜ਼ੀਕਲ ਵਰਕ ਹੁੰਦਾ ਸੀ ਤਾਂ ਬੰਦਾ ਕੰਮ ਕਰਦਾ ਸੀ 2 ਘੰਟੇ, 6 ਘੰਟੇ, 8 ਘੰਟੇ ਵੀ ਕੋਈ ਕਰਦਾ ਸੀ ਮਜ਼ਦੂਰ ਵਿਚਾਰਾ, ਆ ਕੇ ਆਰਾਮ ਕਰ ਲੈਂਦਾ ਸੀ। ਹੁਣ ਸਰ ਦਿਮਾਗ ਦੇ ਕੰਮ ਹੋ ਗਏ, ਨਵੀਂ ਜਨਰੇਸ਼ਨ ਖਾਸ ਕਰਕੇ, ਅਸੀਂ ਵੀ ਵਿੱਚ ਹੀ ਹਾਂ ਕਿਉਂਕਿ ਇੰਨੇ ਅਸੀਂ ਨਹੀਂ। ਉਹਦੇ ਨਾਲ ਦਿਮਾਗ ਐਨਰਜੀ ਹਰ ਵੇਲੇ ਤੁਹਾਡਾ ਕੰਜ਼ਿਊਮ ਕਰਦਾ ਹੈ। ਉਹ ਤੁਹਾਨੂੰ ਐਗਜ਼ੌਸਟਿੰਗ ਦਿੰਦਾ, ਜਿਹਨੂੰ ਕਹਿੰਦੇ ਜਿਵੇਂ ਬੜਾ ਐਗਜ਼ੌਸਟ ਹੋ ਗਿਆ ਮੈਂ, ਬੜਾ ਆਹ ਹੋ ਗਿਆ ਅੱਜ। ਨਿਆਣੇ ਨਵੇਂ ਜਿੰਨੇ ਬੱਚੇ ਜਵਾਨ ਨੇ, ਉਹ ਡਿਫਰੈਂਟ ਤਰੀਕੇ ਨਾਲ ਥੱਕਦੇ ਨੇ।
ਜੀ।
ਨਹੀਂ, ਸਾਰੀ ਜਨਤਾ ਕਰੇਲੇ ਬੜੇ ਭਰਵੇਂ ਸਵਾਦ ਨਾਲ ਮਸਾਲੇ ਪਾ ਕੇ ਖਾਂਦੀ ਹੁੰਦੀ ਸੀ।
ਜੀ।
ਤੇ ਭਿੰਡੀ ਕਿਆ, ਅਰਬੀ ਕਿਆ, ਮਤਲਬ ਲੋਕੀ ਨਾ ਇਹਨਾਂ ਚੀਜ਼ਾਂ ਦੇ ਨਾਲ ਇਸ ਤਰੀਕੇ ਕਰਕੇ ਡਿਸਟਰਬ ਹੋ ਰਹੇ, ਸਾਨੂੰ ਵੀ ਮਹਿਸੂਸ ਹੁੰਦਾ ਵੀ ਅਸੀਂ ਸਮਾਜ ਨੂੰ ਕਿਆ ਕਹਿ ਦਈਏ।
ਹੂੰ ਹੂੰ ਹੂੰ
ਬਾਜ਼ਾਰ ਚੀਜ਼ ਲੈਣ ਚਲੇ ਜਾਓ, ਘਿਓ ਅਸਲੀ ਨਹੀਂ, ਕਿਸਾਨਾਂ ਨੂੰ ਵੀ ਪਤਾ ਵੀ ਦੁੱਧ ਅਸਲੀ ਨਹੀਂ। ਮੈਂ ਤਾਂ ਹੁਣ ਫੇਰ ਲੋਕਾਂ ਨੂੰ ਇਤਰਾਜ਼ ਹੋ ਜਾਣਾ ਵੀ ਡਾਕਟਰ ਬਾਹਲਾ ਸਿੱਧਾ ਹੀ ਹੋ ਜਾਂਦਾ। ਇਹ ਜਦ ਤੋਂ ਅੰਗਰੇਜ਼ਾਂ ਦੀ ਇੱਧਰ ਮਿਹਰਬਾਨੀਆਂ ਹੋਈਆਂ ਨੇ, ਅੰਗਰੇਜ਼ਾਂ ਦੀ ਗੁਲਾਮੀ ਅਸੀਂ ਕੀਤੀ ਹੈ, ਉਹਨਾਂ ਦੀ ਪੜ੍ਹਾਈਆਂ ਪੜ੍ਹੀਆਂ, ਉਦੋਂ ਤੋਂ ਫਿਰ ਹਰ ਚੀਜ਼ ਦਾ ਬਾਜ਼ਾਰ ਹੀ ਬਣ ਗਿਆ।
ਠੀਕ ਹੈ।
ਇਹਨਾਂ ਨੂੰ ਆਪਣਾ ਬਾਜ਼ਾਰ ਦਿਸਦਾ, ਸਾਨੂੰ ਸਾਡਾ ਸਮਾਜ ਦਿਸਦਾ। ਅਸੀਂ ਸਾਰੇ ਸਾਂਝ ਨਾਲ ਚੱਲਦੇ ਹਾਂ, ਇਹ ਮਾਇਆ ਨਾਲ ਚੱਲਦੇ ਹਾਂ। ਕੁਦਰਤ ਬਦਲ ਗਈ, ਕਾਇਨਾਤ ਬਦਲ ਗਈ, ਬਦਲ ਇਨਸਾਨ ਗਿਆ। ਇਨਸਾਨ ਨੇ ਰੱਬ ਨੂੰ ਹੀ ਤੰਗ ਕਰਨਾ ਸ਼ੁਰੂ ਕਰ ਦਿੱਤਾ ਹੁਣ। ਹਰ ਬੰਦਾ ਚਾਹੁੰਦਾ ਕਿ ਭੌਤਿਕ ਸੁੱਖ ਸਾਰੇ ਹੀ ਹੋਣ, ਮਹਾਰਾਜ ਨੇ ਦਿੱਤੇ ਵੇ ਵੀ ਹੈ,
ਜੀ।
ਪਰ ਸੁੱਖਾਂ ਦਾ ਸਵਾਦ ਕਿਵੇਂ ਲੈਣਾ, ਜਿਹਨੂੰ ਕਹਿੰਦੇ ਆ ਵੀ ਸੁੱਖ ਹੰਢਾਣੇ ਕਿੱਦਾਂ ਹੈ, ਉੱਥੇ ਜਨਤਾ ਥੋੜ੍ਹੀ ਜਿਹੀ ਗੁੰਮਰਾਹ ਹੈ।
ਓਕੇ।
ਜਦ ਇਹਨਾਂ ਦੇ ਏਸੀ ਨੇ ਤਾਂ 16 ਡਿਗਰੀ ਤੱਕ ਲਿਆਂਦੇ ਡਾਊਨ, ਵੀ ਤੁਸੀਂ ਕਿੱਥੇ ਮਨਾਲੀ ਨੂੰ ਚੱਲੇ, ਲਾਹੌਲ ਸਪੀਤੀ ਨੂੰ ਚੱਲੇ, ਇੰਨੀ ਵੀ ਠੰਡ ਦੇ ਵਿੱਚ ਨੂੰ ਤੁਹਾਡਾ ਘਰ ਹੈ।
ਜੀ ਜੀ।
ਬਾਹਰ ਨਿਕਲਣਾ, ਐਤਕੀ 47 ਡਿਗਰੀ ਟੈਂਪਰੇਚਰ ਗਿਆ।
ਠੀਕ ਹੈ।
ਜੇ ਤੁਹਾਡਾ ਕਮਰਾ 16 ਤੱਕ ਨਹੀਂ ਠੰਡਾ ਹੋਇਆ ਜਾਂ ਕਾਰ ਇੰਨੀ ਠੰਡੀ ਨਹੀਂ ਹੋਈ, 22 23 ਤੇ ਹੋਣਾ, ਪਰ ਤੁਸੀਂ ਇੱਕਦਮ ਬਾਹਰ ਨਿਕਲਦੇ ਹੋ। ਉੱਤੋਂ ਦੀ ਬੜਾ ਦੁੱਖ ਲੱਗਦਾ ਕਹਿੰਦੇ ਹੋਇਆਂ ਵੀ, ਲੋਕਾਂ ਨੇ ਕਹਿਣਾ ਇਹ ਖਬਰੇ ਹਰ ਵਾਰੀ ਇੱਦਾਂ ਹੀ ਬੋਲਦਾ। ਜਿਹੜੇ ਸਾਡੇ ਖਾଦ୍य ਪਦਾਰਥ ਨੇ, ਉਹਨਾਂ ਦੀ ਸ਼ੁੱਧਤਾ ਤੇ ਬਹੁਤ ਬੜਾ ਪ੍ਰਸ਼ਨ ਚਿੰਨ੍ਹ ਲੱਗ ਗਿਆ।
ਜੀ, ਜਿਵੇਂ ਕਿ?
ਸਰ, ਇੱਕ ਤਾਂ ਬੀਜ ਬਦਲ ਗਏ ਝਾੜ ਜ਼ਿਆਦਾ ਲੈਣ ਵਾਸਤੇ।
ਠੀਕ ਹੈ।
ਉੱਤੋਂ ਪੈਸਟੀਸਾਈਡ ਇਫੈਕਟ ਆ ਗਿਆ।
ਠੀਕ ਹੈ।
ਉੱਤੋਂ ਜਿਹੜੀਆਂ ਮੌਸਮੀ ਸਬਜ਼ੀਆਂ ਸੀ, ਮੌਸਮੀ ਫਲ ਸੀ, ਉਹ 12 ਮਹੀਨੇ ਚੱਲਣ ਲੱਗ ਗਏ।
ਹੂੰ ਹੂੰ ਹੂੰ
ਉੱਤੋਂ ਵੈਰਾਈਟੀ ਆਫ ਫੂਡ ਹੋ ਗਿਆ।
ਠੀਕ ਹੈ।
ਕੰਮ ਅੱਗੇ ਫਿਜ਼ੀਕਲ ਵਰਕ ਹੁੰਦਾ ਸੀ ਤਾਂ ਬੰਦਾ ਕੰਮ ਕਰਦਾ ਸੀ 2 ਘੰਟੇ, 6 ਘੰਟੇ, 8 ਘੰਟੇ ਵੀ ਕੋਈ ਕਰਦਾ ਸੀ ਮਜ਼ਦੂਰ ਵਿਚਾਰਾ, ਆ ਕੇ ਆਰਾਮ ਕਰ ਲੈਂਦਾ ਸੀ। ਹੁਣ ਸਰ ਦਿਮਾਗ ਦੇ ਕੰਮ ਹੋ ਗਏ, ਨਵੀਂ ਜਨਰੇਸ਼ਨ ਖਾਸ ਕਰਕੇ, ਅਸੀਂ ਵੀ ਵਿੱਚ ਹੀ ਹਾਂ ਕਿਉਂਕਿ ਇੰਨੇ ਅਸੀਂ ਨਹੀਂ। ਉਹਦੇ ਨਾਲ ਦਿਮਾਗ ਐਨਰਜੀ ਹਰ ਵੇਲੇ ਤੁਹਾਡਾ ਕੰਜ਼ਿਊਮ ਕਰਦਾ ਹੈ। ਉਹ ਤੁਹਾਨੂੰ ਐਗਜ਼ੌਸਟਿੰਗ ਦਿੰਦਾ, ਜਿਹਨੂੰ ਕਹਿੰਦੇ ਜਿਵੇਂ ਬੜਾ ਐਗਜ਼ੌਸਟ ਹੋ ਗਿਆ ਮੈਂ, ਬੜਾ ਆਹ ਹੋ ਗਿਆ ਅੱਜ। ਨਿਆਣੇ ਨਵੇਂ ਜਿੰਨੇ ਬੱਚੇ ਜਵਾਨ ਨੇ, ਉਹ ਡਿਫਰੈਂਟ ਤਰੀਕੇ ਨਾਲ ਥੱਕਦੇ ਨੇ, ਉਹ ਫਿਰ ਜਾ ਕੇ ਕਸਰਤ ਨੂੰ ਜ਼ੋਰ ਲਾਉਂਦੇ ਆ, ਆਹ ਉਹ ਕਰਦੇ ਆ। ਉਹਨਾਂ ਨੂੰ ਮੈਂ ਕਹਿੰਦਾ ਹੁੰਦਾ ਵੀ ਆਪਣੀ ਖੁਰਾਕ ਦਾ ਖਾਸ ਕਰਕੇ ਧਿਆਨ ਰੱਖਿਆ ਕਰੋ। ਸਰ ਲੋਕ ਇਤਰਾਜ਼ ਕਰਦੇ ਨੇ, ਬਹੁਤ ਸਾਰੀ ਜਨਤਾ ਨੂੰ ਇਤਰਾਜ਼ ਹੋਣਾ, ਪਰ ਹੁਣ ਜਿਹੜੇ ਇਹਦੇ ਗਰੋਅਰ ਨੇ ਔਰ ਵੇਚਣ ਵਾਲੇ ਨੇ ਉਹਨਾਂ ਤੋਂ ਮਾਫੀ ਚਾਹੁੰਦਾ। ਮੈਂ ਤਾਂ ਸਮਾਜ ਤੰਦਰੁਸਤ ਦੀ ਜ਼ਿੰਮੇਵਾਰੀ ਲੈਣੀ ਹੁੰਦੀ ਹੈ।
ਹੂੰ ਹੂੰ
ਸਾਡੇ ਕੋਲ ਵੀ ਰਿਪੋਰਟਾਂ ਜਦ ਸਾਡੇ ਮਰੀਜ਼ ਸਾਨੂੰ ਆ ਕੇ ਕਹਿੰਦੇ ਜੀ ਮੈਨੂੰ ਆਹ ਹੋ ਗਿਆ, ਮੈਨੂੰ ਆਹ ਹੋ ਗਿਆ, ਡਾਕਟਰ ਕਹਿੰਦਾ ਆਹ ਹੋ ਗਿਆ। ਮੈਂ ਕਿਹਾ ਦੱਸ ਖਾਧਾ ਕੀ ਸੀ? ਉਹ ਖਾਧੇ ਚੀਜ਼ਾਂ ਜੇ ਹੁਣ 20-50 ਬੰਦੇ ਇੱਕੋ ਚੀਜ਼ ਨੂੰ ਕਹਿ ਕੇ ਬਿਮਾਰ ਖਾਧਾ ਸੀ, ਉਹ ਬਿਮਾਰ ਹੋ ਰਹੇ, ਸਾਨੂੰ ਵੀ ਗੌਰ ਫਰਮਾਉਣਾ ਪੈਂਦਾ।
ਕਿਹੜੀ ਚੀਜ਼ ਖਾ ਕੇ ਬਿਮਾਰ ਹੋਏ ਜੀ ਇਸ ਵੇਲੇ?
ਐਤਕੀ ਕਰੇਲਿਆਂ ਨੇ ਬੜੀ ਐਸੀ ਤੈਸੀ ਕੀਤੀ ਸੀ। ਨਹੀਂ, ਸਾਰੀ ਜਨਤਾ ਕਰੇਲੇ ਬੜੇ ਭਰਵੇਂ ਸਵਾਦ ਨਾਲ ਮਸਾਲੇ ਪਾ ਕੇ ਖਾਂਦੀ ਹੁੰਦੀ ਸੀ। ਤੇ ਭਿੰਡੀ ਕਿਆ, ਅਰਬੀ ਕਿਆ, ਮਤਲਬ ਲੋਕੀ ਨਾ ਇਹਨਾਂ ਚੀਜ਼ਾਂ ਦੇ ਨਾਲ ਇਸ ਤਰੀਕੇ ਕਰਕੇ ਡਿਸਟਰਬ ਹੋ ਰਹੇ, ਸਾਨੂੰ ਵੀ ਮਹਿਸੂਸ ਹੁੰਦਾ ਵੀ ਅਸੀਂ ਸਮਾਜ ਨੂੰ ਕਿਆ ਕਹਿ ਦਈਏ।
ਹੂੰ ਹੂੰ ਹੂੰ
ਬਾਜ਼ਾਰ ਚੀਜ਼ ਲੈਣ ਚਲੇ ਜਾਓ, ਘਿਓ ਅਸਲੀ ਨਹੀਂ, ਕਿਸਾਨਾਂ ਨੂੰ ਵੀ ਪਤਾ ਵੀ ਦੁੱਧ ਅਸਲੀ ਨਹੀਂ। ਹੁਣ ਮੈਂ ਜੇ ਨਾਂ ਲਿਆ ਤਾਂ ਲੋਕਾਂ ਨੇ ਕਹਿਣਾ ਵੀ ਕੀ। ਮੈਂ ਪਿੱਛੇ ਪਰਮਾਤਮਾ ਦੀ ਕਿਰਪਾ ਕਿਸੇ ਦੇ ਘਰੇ ਚੰਗੇ, ਮਤਲਬ ਦੁਨੀਆ ਜਾਣਦੀ ਵੀ ਹੈ, ਐਸੀ ਵੀ ਕੋਈ ਗੱਲ ਨਹੀਂ, ਉਹਨਾਂ ਦੇ ਘਰੇ ਗਿਆ, ਉਹਨਾਂ ਬੀਬਾ ਜੀ ਨੇ ਖਾਣਾ ਬਣਾਇਆ ਸੀ, ਖਾਣਾ ਖਾਧਾ ਰਾਤ ਨੂੰ। ਗੱਲ ਕੁਛ ਨਹੀਂ ਸੀਗੀ ਸਰ, ਸ਼ਿਮਲਾ ਮਿਰਚ ਖਾ ਕੇ ਪਰਮਾਤਮਾ ਜਾਣਦਾ ਵੀ ਸਵਾਦ ਆ ਗਿਆ।
ਠੀਕ ਹੈ।
ਅੱਛਾ, ਹੁਣ ਜੇ ਚੰਗੀ ਚੀਜ਼ ਹੈ, ਮੈਂ ਥੋੜ੍ਹਾ ਜਿਹਾ ਆਪਣੇ ਸੁਭਾਅ ਤੋਂ ਖੁੱਲ੍ਹਾ, ਮੈਂ ਤਾਂ ਪਰਹੇਜ਼ ਨਹੀਂ ਕਰਦਾ ਗੱਲਬਾਤ ਕਰਨ ਨੂੰ, ਪੁੱਛਣ ਨੂੰ। ਮੈਂ ਕਿਹਾ ਭੈਣ ਜੀ ਉਰੇ ਆ ਕੇ ਬੈਠੋ, ਇਹ ਦੱਸੋ ਇਹ ਬਣਾਇਆ ਕਿਵੇਂ? ਹੱਸਣ ਲੱਗੀ, ਕਹਿੰਦੀ ਡਾਕਟਰ ਸਾਹਿਬ ਇਹਦੇ 'ਚ ਕੁਛ ਨਹੀਂ ਪਾਇਆ। ਕਹਿੰਦੇ ਗਰਮੀਆਂ ਨੇ, ਅਸੀਂ ਵੈਸੇ ਮਸਾਲੇ ਯੂਜ਼ ਨਹੀਂ ਕਰਦੇ, ਬਾਕੀ ਬੋਇਲਡ ਹੀ ਨੇ। ਮੈਂ ਕਿਹਾ ਵੀ ਮੈਂ ਸ਼ਿਮਲਾ ਮਿਰਚ ਇਹੀ ਜਿਹੀ ਨਹੀਂ ਖਾਧੀ। ਫਿਰ ਉਹਨਾਂ ਨੇ ਦੱਸਿਆ ਕਿ ਸਾਡੇ ਆਪਣੇ ਘਰ ਦੀ ਹੈ। ਤੇ ਜਿਹੜੀ ਉਹਦੀ ਖਾਦ ਵੀ ਹੈ, ਕਹਿੰਦੇ ਜੋ ਅਸੀਂ ਫਰੂਟ ਛਿਲਕਾ ਸਬਜ਼ੀ ਖਾਂਦਾ, ਉਹ ਛਿਲਕੇ ਵੀ ਕਹਿੰਦੇ ਅਸੀਂ ਕੰਪੋਸਟ ਕਰਦੇ ਹਾਂ, ਉਹਨਾਂ ਦੀ ਖਾਦ ਯੂਜ਼ ਕਰਦੇ ਹਾਂ। ਨਾਂ ਵੀ ਲੈ ਦੇਵਾਂ, ਪੰਮੀ ਬਾਈ ਜੀ ਦੇ ਘਰ ਦੀ ਗੱਲ ਹੈ। ਹੋਰ ਦੱਸੋ, ਕੱਲ੍ਹ ਨੂੰ ਲੋਕ ਕਹਿਣ ਵੀ ਹਾਂ ਵੀ ਵਿੱਚ ਲੁਕੋ ਰੱਖਿਆ।
ਹੂੰ ਹੂੰ ਹੂੰ
ਉਹ ਬਾਈ ਜੀ ਆਪਣਾ ਕਹਿੰਦੇ ਮੈਂ ਬਾਜ਼ਾਰ ਆਪਣਾ ਸਮਾਨ ਵੇਚਣ ਨਹੀਂ ਜਾਂਦਾ, ਖੇਤੀ ਕਰਦੇ ਨੇ। ਕਹਿੰਦੇ ਮੈਂ ਆਪਣਾ ਆਰਗੈਨਿਕ ਤੇ ਰੱਖਿਆ ਵਾ।
ਜੀ ਜੀ ਜੀ
ਤੇ ਹੁਣ ਸਰ, ਜੇ ਚੰਗੇ ਨੂੰ ਚੰਗਾ ਕਹੀਏ ਤਾਂ ਹਰਜ ਕਿਆ ਹੈ? ਸਮਾਜ ਨੂੰ ਸੇਧ ਦਿੰਦੇ ਵੀ ਤੁਸੀਂ ਵੀ ਕੋਸ਼ਿਸ਼ ਕਰਕੇ ਆਪਣੇ ਜੋਗੀ ਤਾਂ ਉਗਾਇਆ ਹੀ ਕਰੋ। ਇੱਕ ਤਾਂ ਬਾਜ਼ਾਰ ਦੇ ਰੇਟ ਠੀਕ ਰਹਿਣਗੇ, ਸਮਾਜ ਤੰਦਰੁਸਤ ਰਹੇਗਾ, ਤੁਸੀਂ ਸਾਡੇ ਡਾਕਟਰਾਂ ਤੋਂ ਬਚੇ ਰਹੋਗੇ। ਅਦਰਵਾਈਜ਼ ਤੁਸੀਂ ਖਾਧੀ ਤਾਂ ਰੋਟੀ ਹੁੰਦੀ ਹੈ, ਪਰ ਉਹ ਗੈਸ ਵਾਲਾ ਐਸਾ ਮਾਰਦੀ ਢਿੱਡ ਦਾ, ਫਿਰ ਡਾਕਟਰ ਦੇ ਕੋਲ ਗਿਆ ਫਿਰ ਸੁੱਕਾ ਦਾ ਅਗਲਾ ਕੋਈ ਜਾਣ ਨਹੀਂ। ਮੈਂ ਤਾਂ ਹੁਣ ਫਿਰ ਲੋਕਾਂ ਨੂੰ ਇਤਰਾਜ਼ ਹੋ ਜਾਣਾ ਵੀ ਡਾਕਟਰ ਬਾਹਲਾ ਸਿੱਧਾ ਹੀ ਹੋ ਜਾਂਦਾ। ਇਹ ਜਦ ਤੋਂ ਅੰਗਰੇਜ਼ਾਂ ਦੀ ਇੱਧਰ ਮਿਹਰਬਾਨੀਆਂ ਹੋਈਆਂ ਨੇ, ਅੰਗਰੇਜ਼ਾਂ ਦੀ ਗੁਲਾਮੀ ਅਸੀਂ ਕੀਤੀ ਹੈ, ਉਹਨਾਂ ਦੀ ਪੜ੍ਹਾਈਆਂ ਪੜ੍ਹੀਆਂ, ਉਦੋਂ ਤੋਂ ਫਿਰ ਹਰ ਚੀਜ਼ ਦਾ ਬਾਜ਼ਾਰ ਹੀ ਬਣ ਗਿਆ।
ਠੀਕ ਹੈ।
ਇਹਨਾਂ ਨੂੰ ਆਪਣਾ ਬਾਜ਼ਾਰ ਦਿਸਦਾ ਹੈ, ਸਾਨੂੰ ਸਾਡਾ ਸਮਾਜ ਦਿਸਦਾ ਹੈ। ਅਸੀਂ ਸਾਰੇ ਸਾਂਝ ਨਾਲ ਚੱਲਦੇ ਹਾਂ, ਇਹ ਮਾਇਆ ਨਾਲ ਚੱਲਦੇ ਹਾਂ।
ਹੂੰ ਹੂੰ ਹੂੰ
ਤੇ ਜੇ ਪਹਿਲੇ ਦੇਵਤੇ ਸੀਗੇ ਤਾਂ ਰਾਖਸ਼ ਉਦੋਂ ਵੀ ਸੀਗੇ, ਜੇ ਹੁਣ ਹੈਗੇ ਤਾਂ ਹੁਣ ਵੀ ਕੋਈ ਕਸਰ ਤਾਂ ਹੈ ਨਹੀਂ।
ਹੂੰ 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 ਹੂੰ।
ਗੱਲ ਦੁੱਖ ਤਕਲੀਫ ਦੀ ਹੈ ਸਮਾਜ ਦੀ ਕਿ ਚਲੋ ਬਿਮਾਰੀਆਂ ਨੇ, ਪੋਪੂਲੇਸ਼ਨ ਵਧੀ, ਸਭ ਕੁਝ, ਪਰ ਪੇਸ਼ੈਂਟ ਡਾਕਟਰ ਦੇ ਕੋਲ ਜਾਂਦਾ ਬੜੀ ਉਮੀਦ ਨਾਲ।
ਠੀਕ ਹੈ।
ਬੜੀ ਸਾਨੂੰ ਤਕਲੀਫ ਹੋਣ ਲੱਗੀ, ਤੁਹਾਨੂੰ ਤਾਂ ਹੋਣੀ ਹੈ ਮਰੀਜ਼ਾਂ ਨੂੰ, ਤਾਂ ਸਾਨੂੰ ਹੁੰਦੀ ਹੈ ਕਿ ਚੰਗੇ ਭਲੇ ਮਰੀਜ਼ ਨੂੰ ਬਿਮਾਰ ਬਣਾ ਦੇਣਾ। ਜੇ ਹੁਣ ਮੰਨ ਲਓ ਮੇਰੇ ਕੋਲ ਜਾਂ ਹੋਰ ਦੁਨੀਆ ਇੱਕ ਤੋਂ ਇੱਕ ਪਰੇ ਤੋਂ ਪਰੇ ਕਲਾਕਾਰ ਪਏ, ਮੈਂ ਤਾਂ ਹਜੇ ਕੁਝ ਵੀ ਨਹੀਂ ਹੈ, ਮੇਰੇ ਤੋਂ ਵੀ ਬੜੇ ਬੜੇ ਉਸਤਾਦ ਪਏ ਨੇ। ਪਰ ਇਹ ਹੈ ਵੀ ਹੁਣ ਜਿਹੜਾ ਜਿਹਨੂੰ ਮਿਲਦਾ ਉਹਨੂੰ ਤਾਂ ਉਹਦਾ ਹੀ ਪਤਾ ਲੱਗਦਾ ਵੀ ਹਾਂ ਵੀ ਇੱਥੇ ਹੀ ਉਹ ਹੈ।
ਜੀ ਜੀ
ਐਟ ਲੀਸਟ ਸੱਚ ਨੂੰ ਸੱਚ ਕਹਿਣ ਦਾ ਜੇ ਦਮ ਰੱਖਦੇ ਹੋਣ ਤਾਂ ਇਨਸਾਨ ਕਹਾਣ ਦਾ ਦਮ ਰੱਖਿਓ, ਨਹੀਂ ਕਾਹਨੂੰ ਇਨਸਾਨੀਅਤ ਜੇ ਤੁਸੀਂ ਭੇਡਾਂ ਵਾਂਗੂ ਹੀ ਤੁਰੇ ਰਹਿਣਾ ਝੂਠ ਦੇ ਮਗਰ। ਇੱਕ ਬੰਦਾ ਆਹ ਲਿਖ ਦਿੰਦਾ ਝੂਠ, ਉਹਨੂੰ ਸਾਰੇ ਮੋਹਰ ਮਾਰਦੇ ਚਲੇ ਜਾਂਦੇ ਆ। ਸਾਡੇ ਨਾਲ ਹੁਣ ਰੀਸੈਂਟਲੀ ਬੀਤ ਕੇ ਹਟੀ ਹੈ, ਅਸੀਂ ਕੈਮਰੇ ਤੇ ਕਹਿ ਰਹੇ ਹਾਂ, ਔਨ ਰਿਕਾਰਡ ਕਹਿ ਰਹੇ ਹਾਂ, ਸਤਿਗੁਰ ਆਪਣੀ ਗੱਦੀ ਤੇ ਬੈਠ ਕੇ ਕਹਿ ਰਹੇ ਹਾਂ ਕਿ ਜਦ ਮਰੀਜ਼ ਠੀਕ ਹੁੰਦੇ ਹੈ, ਫਿਰ ਤਾਂ ਡਾਕਟਰ ਨੂੰ ਕਹਿ ਦੇਣਾ ਚਾਹੀਦਾ ਵੀ ਹੁਣ ਤੂੰ ਠੀਕ ਹੈ।
ਠੀਕ ਹੈ।
ਫਿਰ ਇੱਕ ਕੁਝ ਹੋਰ ਲਿਖਦਾ, ਦੂਜਾ ਹੋਰ ਲਿਖਦਾ, ਫਿਰ ਤੀਜਾ ਕੁਝ ਹੋਰ ਲਿਖਦਾ, ਫਿਰ ਤੁਹਾਡੀ ਕਿਹੜੀ ਪੜ੍ਹਾਈ ਹੈ? ਨਹੀਂ, ਇਹਦੇ ਨਾਲ ਗੱਲ ਕਰੋ ਜਿਹੜਾ ਇੱਕ ਵਾਰੀ ਹੱਥ ਲਾ ਕੇ ਕਹਿੰਦਾ ਵੀ ਆਹ ਗੱਲ ਹੋ ਗਈ, ਜਾਂ ਜਿੱਥੇ ਮਰਜ਼ੀ ਤੁਰਿਆ ਫਿਰ।
ਹੂੰ ਹੂੰ ਹੂੰ।